ਤੁਹਾਨੂੰ ਦੱਸ ਦਈਏ ਕਿ ਰਣਜੀਤ ਬਾਵਾ ਇਸ ਵੇਲੇ ਕੈਨੇਡਾ ਟੂਰ ਤੇ ਹਨ ਤੇ ਉੱਥੇ ਹੀ ਆਪਣੇ ਪਹਿਲੇ ਸ਼ੋਅ ਤੋਂ ਹੋਣ ਵਾਲੀ ਪੂਰੀ ਕਮਾਈ ਪੰਜਾਬ ਦੇ ਹੜ੍ਹ ਪੀੜਤਾਂ ਨੂੰ ਦੇਣ ਦਾ ਐਲਾਨ ਕੀਤਾ ਹੈ। ਜੀ ਹਾਂ, ਪੂਰਾ ਲਾਈਵ ਸ਼ੋਅ ਹੜ੍ਹ ਪੀੜਤਾਂ ਦੇ ਨਾਮ। ਇਸ ਵੱਡੇ ਐਲਾਨ ਤੋਂ ਬਾਅਦ ਪੰਜਾਬ ਦੇ ਹਰ ਕੋਨੇ ਤੋਂ ਲੋਕ ਰਣਜੀਤ ਬਾਵਾ ਦੀ ਸ਼ਲਾਘਾ ਕਰ ਰਹੇ ਹਨ। ਕੋਈ ਉਹਨਾਂ ਨੂੰ ਲੋਕਾਂ ਦਾ ਅਸਲ ਹੀਰੋ ਕਹਿ ਰਿਹਾ ਹੈ ਤੇ ਕੋਈ ਪੰਜਾਬ ਦਾ ਸ਼ੇਰ। ਜਿਵੇਂ ਤੁਸੀਂ ਜਾਣਦੇ ਹੀ ਹੋ, ਹੜ੍ਹ ਕਾਰਨ ਕਈ ਪਰਿਵਾਰ ਪੰਜਾਬ ਦੇ ਬੇਘਰ ਹੋ ਗਏ ਹਨ, ਫਸਲਾਂ ਤਬਾਹ ਹੋ ਗਈਆਂ ਨੇ ਤੇ ਜੀਵਨ ਬਹੁਤ ਜ਼ਿਆਦਾ ਮੁਸ਼ਕਲ ਹੋ ਗਿਆ ਹੈ। ਐਸੇ ਵਿੱਚ ਜਦੋਂ ਹਰ ਕੋਈ ਮਦਦ ਦੀ ਉਡੀਕ ਕਰ ਰਿਹਾ ਸੀ, ਤਾਂ ਰਣਜੀਤ ਬਾਵਾ ਵੱਲੋਂ ਆਪਣੀ ਕਮਾਈ ਦਾਨ ਕਰਨਾ ਲੋਕਾਂ ਲਈ ਨਵੀਂ ਉਮੀਦ ਵਾਂਗ ਹੈ। ਇਹੀ ਗੱਲ ਰਣਜੀਤ ਬਾਵਾ ਨੂੰ ਹੋਰ ਕਲਾਕਾਰਾਂ ਨਾਲੋਂ ਵੱਖਰਾ ਬਣਾਉਂਦੀ ਹੈ। ਉਹ ਸਿਰਫ ਗਾਇਕੀ ਦੇ ਨਾਲ ਨਹੀਂ, ਸਗੋਂ ਆਪਣੇ ਚੰਗੇ ਨੇਕ ਕੰਮਾਂ ਨਾਲ ਵੀ ਲੋਕਾਂ ਦੇ ਦਿਲ ਜਿੱਤ ਰਹੇ ਹਨ। ਕੀ ਤੁਹਾਡੇ ਮੁਤਾਬਕ ਰਣਜੀਤ ਬਾਵਾ ਦਾ ਇਹ ਕਦਮ ਪੰਜਾਬ ਦੇ ਹੋਰ ਕਲਾਕਾਰਾਂ ਲਈ ਵੀ ਪ੍ਰੇਰਣਾ ਬਣੇਗਾ ਜਾਂ ਨਹੀਂ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਿਓ ਤੇ ਹੋਰ ਅਪਡੇਟ ਲਈ ਸਾਡਾ PenduScope YouTube channel subscribe ਕਰਨਾ ਨਾ ਭੁੱਲਿਓ ਤੇ ਰਣਜੀਤ ਬਾਵਾ ਦੇ ਲਈ ਦਿਲੋਂ ਇੱਕ ਕਮੈਂਟ ਕਰਕੇ ਦੱਸਿਓ ਤੁਹਾਨੂੰ ਰਣਜੀਤ ਬਾਵਾ ਦਾ ਇਹ ਕਦਮ ਕਿਵੇਂ ਲੱਗਿਆ। ਤੇ ਆਓ ਹੁਣ ਦੇਖਦੇ ਹਾਂ ਉਹ ਪੂਰੀ ਵੀਡੀਓ, ਜਿਸ ਵਿੱਚ ਉਹਨਾਂ ਨੇ ਪੰਜਾਬ ਦੇ ਲੋਕਾਂ ਲਈ ਵੱਡੇ ਵੱਡੇ ਐਲਾਨ ਕੀਤੇ ਆ।
ਇਸ ਸ਼ੋਅ ਦਾ ਕਮਾਇਆ ਉਹ ਸਾਰਾ ਅਸੀਂ ਆਪਣੀ ਟੀਮ ਦੇ ਨਾਲ ਹੋ ਕੇ ਉਹ ਸਾਡੇ ਕਿਸਾਨ ਭਰਾਵਾਂ ਦੇ ਲਈ ਦੇਵਾਂਗੇ, ਕਿਉਂਕਿ ਅਸੀਂ ਤੁਸੀਂ ਸਾਨੂੰ ਦਿੰਦੇ ਹੋ, ਤੁਸੀਂ ਸਾਨੂੰ ਸੁਣਦੇ ਹੋ। ਔਰ ਅਸੀਂ ਹਮੇਸ਼ਾ ਜਿੰਨੇ ਜੋਗੇ ਵੀ ਹੈਗੇ ਹਾਂ, ਹਮੇਸ਼ਾ ਪੰਜਾਬ ਲਈ ਅਸੀਂ ਖੜੇ ਹਾਂ, ਜਿੰਨੇ ਜੋਗੇ ਵੀ, ਜਿੰਨਾ ਵੀ ਮਹਾਰਾਜ ਨੇ ਸਾਨੂੰ ਹਿੰਮਤ ਦਿੱਤੀ ਆ, ਹੌਸਲਾ ਦਿੱਤਾ ਹੈ। ਔਰ ਅੱਜ ਤੁਸੀਂ ਸਾਨੂੰ ਸੁਣਨ ਆਏ ਹੋ, ਤੁਸੀਂ ਸਾਰਿਆਂ ਨੇ ਜਿਨ੍ਹਾਂ ਨੇ ਵੀ ਟਿਕਟਾਂ ਲਈਆਂ, ਸਮਝ ਲਓ ਕਿ ਸੇਵਾ ਤੁਸੀਂ ਕਰਤੀ ਔਰ ਇਹ ਤੁਹਾਡੀ ਸੇਵਾ ਹੀ ਅਸੀਂ ਅੱਗੇ ਦੇਣੀ ਹੈ, ਕਿਉਂਕਿ ਤੁਸੀਂ ਜਿਹੜੀ ਟਿਕਟ ਖਰਚ ਕੇ ਆਏ ਹੋ ਉਹਦਾ ਸਾਡਾ ਸ਼ੋਅ ਵਿਕਿਆ, ਉਹਦਾ ਸਾਡਾ ਸ਼ੋਅ ਸੇਲ ਹੋਇਆ। ਜਿਹੜੇ ਅਸੀਂ ਪ੍ਰਮੋਟਰ ਸਾਹਿਬ ਤੋਂ ਪੈਸੇ ਲੈਣੇ ਆ, ਉਹ ਸਾਰੇ ਅਸੀਂ ਕਿਸਾਨ ਵੀਰਾਂ ਨੂੰ ਦੇਵਾਂਗੇ। ਤੇ ਸਾਡਾ ਸਾਡੀ ਟੀਮ ਦਾ ਸਾਡੀ ਬਹੁਤ ਪੰਜਾਬ ਦੇ ਨਾਮ ਤਾੜੀਆਂ ਹੋਣ। ਪੰਜਾਬ ਗੁਰੂ ਦਾ ਚੜ੍ਹਦੀ ਕਲਾ ਚ ਰਹੇ। ਅਰਦਾਸ ਕਰੋ ਸਾਡੇ ਭੈਣ ਭਰਾ ਜਿਹੜੇ ਬਹੁਤ ਸਾਰੇ ਜਿਹੜੇ ਹੜ੍ਹ ਪੀੜਤ ਹੋਏ ਪਏ ਆ, ਮਾਲਕ ਸਾਰਿਆਂ ਨੂੰ ਉਹਨਾਂ ਦਾ ਮਾਲ ਡੰਗਰ, ਰੋਜੀ ਰੋਟੀ, ਕਿਉਂਕਿ ਕਿਸਾਨੀ ਜਿਹੜੀ ਆ ਇਹ ਬੜੀ ਔਖੀ ਆ, ਸਾਡੇ ਸਾਰਿਆਂ ਦਾ ਢਿੱਡ।